ਨਮਸਕਾਰ ਜੀ। ਅਸੀਂ ਪਹਿਲੇ ਦੀ ਤਰ੍ਹਾਂ ਐਜੂਕੇਸ਼ਨ, ਜਿਹੜੀ ਹੈਲਥ ਐਜੂਕੇਸ਼ਨ ਬਾਰੇ ਆਪਾਂ ਡਿਸਕਸ ਕਰਦੇ ਹਾਂ। ਇਹ ਸਾਡੇ ਡਾਕਟਰ ਸਾਹਿਬ ਨੇ ਡਾਕਟਰ ਅਰੁਣ ਗਰਗ ਜੀ, C T V S cardiac thoracic surgeon। ਤੇ ਬੇਸਿਕਲੀ ਕੀ ਹੈ, ਜਦੋਂ ਵੀ ਕਿਸੇ ਮਰੀਜ਼ ਦੇ ਹਾਰਟ ਦੀ ਪ੍ਰੋਬਲਮ ਆਉਂਦੀ ਹੈ ਜਾਂ ਛਾਤੀ 'ਚ ਦਰਦ ਹੁੰਦਾ ਜਾਂ ਕਿਸੇ ਨੂੰ ਸਾਹ ਚੜ੍ਹਦਾ, ਉਹਦੇ ਵਿੱਚ ਕੀ ਹੈ ਵੀ ਆਪਾਂ ਸਭ ਤੋਂ ਪਹਿਲੇ ਮੈਡੀਸਨ ਵਾਲੇ ਡਾਕਟਰ ਨੂੰ ਦਿਖਾਉਂਦੇ ਹਾਂ, ਫਿਰ ਆਪਾਂ ਚਲੋ ਹਾਰਟ ਵਾਲੇ ਡਾਕਟਰ ਨੂੰ ਦਿਖਾਉਂਦੇ ਹਾਂ, ਕਾਰਡੀਓਲੋਜਿਸਟ ਨੂੰ। ਫਿਰ ਉਹਦੇ ਵਿੱਚ ਆਪਾਂ ਕਈ ਵਾਰੀ ਸਟੰਟਿੰਗ ਦੀ ਜੇ ਪ੍ਰੋਬਲਮ ਹੈ ਤਾਂ ਸਟੰਟ ਵਾਸਤੇ ਗਾਈਡ ਕਰਦੇ ਹਾਂ। ਕਈਆਂ ਨੂੰ ਕੀ ਹੁੰਦਾ, ਸਟੰਟ ਨਹੀਂ ਜਾਂਦਾ ਅਤੇ ਨਾੜੀਆਂ ਬੰਦ ਨੇ, ਤਿੰਨੇ ਨਾੜੀਆਂ ਜਾਂ ਦੋ ਨਾੜੀਆਂ ਬੰਦ ਨੇ, ਕਈ ਵਾਰੀ ਉਹਨੂੰ ਨੀਡ ਹੁੰਦੀ ਹੈ ਬਾਈਪਾਸ ਸਰਜਰੀ ਦੀ। ਉਹਦੇ ਵਿੱਚ ਰੂਟੀਨ 'ਚ ਆਮ ਲੋਕਾਂ ਨੂੰ ਇਹ ਧਾਰਨਾ ਹੁੰਦੀ ਹੈ ਵੀ ਜੀ ਬਾਈਪਾਸ ਸਰਜਰੀ ਨਹੀਂ ਜੀ ਕਰਾਉਣੀ, ਸਟੰਟ ਹੀ ਪਾ ਦਿਓ। ਬੇਸਿਕਲੀ ਜਿੱਥੇ ਜ਼ਰੂਰਤ ਹੁੰਦੀ ਹੈ ਉੱਥੇ ਬਾਈਪਾਸ ਸਰਜਰੀ ਦੀ ਨਾਈਨਟੀ ਨਾਈਨ ਪਰਸੈਂਟ ਉੱਥੇ ਪਾਇਆ ਕੀਤੀ ਹੀ ਜਾਂਦੀ ਹੈ। ਉਹਦੇ ਵਿੱਚ ਸਾਡੇ ਡਾਕਟਰ ਸਾਹਿਬ ਦੱਸਣਗੇ ਤੁਹਾਨੂੰ ਵੀ ਕਿੱਥੇ ਕਿੱਥੇ ਨੀਡ ਹੁੰਦੀ ਹੈ ਅਤੇ ਕਿਵੇਂ ਕਿਵੇਂ ਉਹਦੇ ਫਾਇਦੇ ਹੁੰਦੇ ਹੈ, ਅਤੇ ਆਮ ਤੌਰ 'ਤੇ ਨਹੀਂ ਪੇਸ਼ੈਂਟ ਕਈ ਵਾਰੀ ਘਰੇ ਹੀ ਡੈਥ ਹੋ ਜਾਂਦੀ। ਡਾਕਟਰ ਸਾਹਿਬ, ਉਹ ਡਰਦੇ ਕਿਉਂ ਆ ਪੇਸ਼ੈਂਟ ਵੀ ਬਾਈਪਾਸ ਸਰਜਰੀ ਤੋਂ, ਕੀ ਕਾਰਨ ਹੈ ਸਰ?
ਸਰਜਰੀ ਚਾਹੇ ਬਾਈਪਾਸ ਲਾ ਲਓ, ਕੋਈ ਸਰਜਰੀ ਲਾ ਲਓ, ਇੱਕ ਹਊਆ ਬਣਿਆ ਹੋਇਆ ਲੋਕਾਂ ਦੇ ਮਨ 'ਚ ਵੀ ਸਰਜਰੀ ਹੋ ਗਈ, ਬਹੁਤ ਵੱਡਾ ਕੰਮ ਹੋ ਗਿਆ।
ਠੀਕ ਹੈ ਸਰ।
ਪਰ ਜਦ ਕਿ ਬਾਈਪਾਸ ਸਰਜਰੀ ਜ਼ਿਆਦਾ ਸੇਫ ਹੈ ਸਟੈਂਟਿੰਗ ਤੋਂ, ਅਗਰ ਜੇ ਮਲਟੀਪਲ ਸਟੈਂਟ ਪੈਣੇ।
ਠੀਕ ਹੈ ਸਰ।
ਬਟ ਇਹ ਹੈ ਵੀ ਸਟੈਂਟਿੰਗ ਜਿਹੜੀ ਹੈ ਅੱਜ ਕੱਲ੍ਹ ਅਵੇਕ ਪੇਸ਼ੈਂਟਸ, ਜਿਵੇਂ ਐਡਵਾਂਸ ਹੋ ਰਹੀ ਹੈ ਟੈਕਨੀਕਸ, ਨੋ ਡਾਊਟ ਟੈਕਨੀਕਸ ਇੰਨੀ ਐਡਵਾਂਸ ਹੋ ਗਈਆਂ ਵੀ ਸਟੈਂਟਿੰਗ ਕਾਫੀ ਸੇਫ ਹੋ ਗਈ ਹੈ, ਬਟ ਸਟਿਲ ਜਦੋਂ ਮਲਟੀਪਲ ਸਟੈਂਟ ਪੈਣੇ ਆ, ਉਹਦੇ ਆਪਦੇ ਰਿਸਕ ਫੈਕਟਰਸ ਹੁੰਦੇ। ਕੰਪੇਅਰ ਟੂ that ਵੀ ਬਾਈ ਜੇ ਕੋਈ ਕਾਰਡੀਓਲੋਜਿਸਟ ਕਹਿ ਦਿੰਦਾ ਵੀ ਇਹਦੇ ਵਿੱਚ ਤੈਨੂੰ ਬਾਈਪਾਸ ਦਾ ਫਾਇਦਾ ਹੈ, ਉਹ ਆਪਣਾ ਕੰਮ ਛੱਡ ਕੇ ਕਹਿ ਰਿਹਾ, ਨਹੀਂ ਤਾਂ ਉਹਨੇ ਸਟੈਂਟ ਪਾ ਦੇਣੇ ਆ।
ਠੀਕ ਹੈ ਸਰ।
ਉਹ ਸਟੈਂਟ ਪਾ ਕੇ ਉਹ ਪਿੱਛੇ ਹਟੂਗਾ?
ਹੂੰ
ਉਹ ਸਟੈਂਟ ਪਿੱਛੇ ਹਟੇ ਤਾਂ ਉਹ ਮਰੀਜ਼ ਦਾ ਫਾਇਦਾ ਸੋਚ ਰਿਹਾ, ਪਰ ਮਰੀਜ਼ ਨੂੰ ਐ ਲੱਗਦਾ ਵੀ ਇਹ ਕਿਉਂ ਨਹੀਂ ਪਾ ਰਿਹਾ,
ਠੀਕ ਹੈ ਜੀ। ਹਾਂ, ਉਹ ਕਈ ਵਾਰੀ ਕਿਸੇ ਹੋਰ ਹਸਪੀਟਲ ਜਾਣ ਦੀ ਕੋਸ਼ਿਸ਼।
ਹੋਰ ਜਾ ਕੇ ਪਾ ਲੈਂਦਾ। ਪਰ ਉਹਨੂੰ ਇਹ ਨਹੀਂ ਸਮਝ ਆਉਂਦੀ ਵੀ ਉਹ ਆਪਦਾ ਕੰਮ ਛੱਡ ਕੇ ਤੁਹਾਨੂੰ ਕਹਿ ਰਿਹਾ ਵੀ ਬਾਈਪਾਸ ਕਰਾ ਲਓ।
ਹਾਂਜੀ, ਬਿਲਕੁਲ ਸਰ।
ਅਦਰਵਾਈਜ਼ ਉਹਨੂੰ ਤਾਂ ਤੁਸੀਂ ਉਹਨੇ ਜਿਹੜਾ ਬੰਦਾ ਕਰ ਰਿਹਾ ਕੰਮ, ਉਹਨੇ ਤਾਂ ਕੰਮ ਕਰਨਾ ਹੀ ਹੈ ਸਟੈਂਟਿੰਗ ਦਾ, ਪਰ ਉਹ ਸਟੈਂਟ ਨਹੀਂ ਪਾ ਰਿਹਾ ਤਾਂ ਕੁਛ ਸੋਚ ਕੇ ਨਹੀਂ ਪਾ ਰਿਹਾ ਵੀ ਉਹਨੂੰ ਆਪ ਨੂੰ ਲੱਗਦਾ ਵੀ ਮੈਂ ਜੇ ਸਟੈਂਟ ਪਾਊਂਗਾ ਰਿਸਕ ਜ਼ਿਆਦਾ, ਜੇ ਬਾਈਪਾਸ ਹੋ ਜਾਏਗੀ ਤਾਂ ਰਿਜ਼ਲਟ ਅੱਛੇ ਰਹਿਣਗੇ, ਰਿਸਕ ਘੱਟ ਹੈ।
ਹੂੰ ਠੀਕ ਹੈ।
ਪਰ ਮਰੀਜ਼ ਉਸ ਨੂੰ ਇਗਨੋਰ ਕਰਦੇ ਹੋਏ ਉੱਧਰ ਚਲਾ ਜਾਂਦਾ। ਚਲੋ ਉਹਨੇ ਦੂਜੀ ਹਸਪੀਟਲ ਜਾ ਕੇ ਪਵਾ ਲਿਆ, ਫਿਰ ਉਹਦੇ ਵਿੱਚ ਪਿਛਲੇ ਕਾਰਡੀਓਲੋਜਿਸਟ ਜਿਹਨੇ ਰੈਫਰ ਕੀਤਾ ਹੁੰਦਾ ਵੀ ਤੁਸੀਂ ਬਾਈਪਾਸ ਕਰਾਓ, ਐਡਵਾਈਸ ਕੀਤਾ ਹੁੰਦਾ, ਉਹਦਾ ਇੱਕ ਹੋਰ ਮਕਸਦ ਹੁੰਦਾ। ਕਈ ਵਾਰ ਉਹਨੂੰ ਇਹ ਪਤਾ ਹੁੰਦਾ ਮੈਂ ਖੋਲ੍ਹ ਵੀ ਦਿੱਤੀ ਨਾੜੀ ਤਾਂ ਇਹ ਬੰਦੇ ਦੇ ਵਿੱਚ ਦੁਬਾਰਾ ਬੰਦ ਹੋਣ ਦੇ ਚਾਂਸਿਸ ਜ਼ਿਆਦਾ, ਸਟੈਂਟ ਫੇਲੀਅਰ।
ਠੀਕ ਹੈ ਸਰ।
ਵੀ ਉਸ ਟਾਈਮ ਤਾਂ ਖੋਲ੍ਹਤੀ, ਹੋ ਸਕਦਾ ਮਹੀਨੇ ਨੂੰ, ਛੇ ਮਹੀਨੇ ਨੂੰ ਹੋ ਸਕਦਾ ਦੁਬਾਰਾ ਬੰਦ ਹੋ ਜਾਏ। ਉਹ ਚੀਜ਼ ਤੋਂ ਬਚਣ ਵਾਸਤੇ ਉਹ ਕਹਿੰਦਾ ਤੁਸੀਂ ਬਾਈਪਾਸ 'ਤੇ, ਕਿਉਂਕਿ ਬਾਈਪਾਸ ਇੱਕ ਨੈਚੁਰਲ ਟਿਸ਼ੂ ਹੈ ਜਿਹੜਾ ਉਸ ਇਨਸਾਨ ਦਾ ਆਪ ਦੀ ਨਾੜ ਕੱਢ ਕੇ ਅਸੀਂ ਇੱਕ ਨਵਾਂ ਰਸਤਾ ਬਣਾਉਂਦੇ।
ਠੀਕ ਹੈ।
ਜਿਹੜਾ ਸਟੈਂਟ ਹੈ ਉਹ ਇੱਕ ਮੈਟਲ ਦਾ ਇੱਕ ਰਿੰਗ ਪਾਉਂਦੇ ਹਾਂ, ਜਿਹਦੇ ਨਾਲ ਆਪਾਂ ਬਲੋਕੇਜ ਨੂੰ ਕੰਪਰੈਸ ਕਰਕੇ ਸਾਈਡ ਨੂੰ ਲਿਊਮਨ ਖੋਲ ਦਿੰਦੇ ਹਾਂ, ਰਾਹ ਖੋਲਦੇ ਹਾਂ ਬਸ।
ਠੀਕ ਹੈ ਸਰ।
ਪਰ ਫੋਰਨ ਬੋਡੀ ਜਿਹੜੀ ਜਿਹੜੀ ਤੁਸੀਂ ਬਾਹਰ ਦੀ ਪਾਓਗੇ, ਉਹਦੇ ਡੈਫੀਨੇਟਲੀ ਬੋਡੀ ਐਕਸੈਪਟ ਕਰੇਗੀ, ਨਹੀਂ ਕਰਦੀ, ਉਹ ਅਲੱਗ ਚੀਜ਼ ਹੈ। ਤੁਹਾਡਾ ਹੀ ਆਪਣਾ ਟਿਸ਼ੂ ਪੈ ਰਿਹਾ, ਫਿਰ ਤਾਂ ਡੈਫੀਨੇਟਲੀ ਬੋਡੀ ਐਕਸੈਪਟ ਕਰਦੀ ਹੈ।
ਹਾਂਜੀ ਬਿਲਕੁਲ।
ਇਸ ਕਰਕੇ ਉਸ ਇਹ ਚੀਜ਼ਾਂ ਦੇਖ ਕੇ ਮਨਾ ਕਰਦਾ, ਪਰ ਲੋਕੀ ਫੇਰ ਵੀ ਕਹਿੰਦੇ ਨਹੀਂ ਜੀ, ਸਾਡੇ ਸਟੈਂਟ ਪਾ ਦਿਓ।
ਹਾਂ
ਹੁਣ ਜਿਵੇਂ ਪੇਸ਼ੈਂਟ ਕੋਈ ਡਾਇਬਟਿਕ ਹੈ, ਹਾਈਪਰਟੈਂਸਿਵ ਹੈ, ਤਾਂ ਉਹਨੂੰ ਜ਼ਿਆਦਾਤਰ ਉਹ ਕਹਿੰਦੇ ਆ ਵੀ ਜੇ ਤੁਹਾਡੇ ਤਿੰਨੇ ਨਾੜੀ ਬੰਦ ਹੈ, ਤੁਸੀਂ ਬਾਈਪਾਸ, ਟਾਰਗੇਟਸ ਅੱਛੇ ਹੈ ਤਾਂ ਬਾਈਪਾਸ ਕਰਾ ਲਓ। ਇੱਕ ਵਾਰ ਟਾਰਗੇਟਸ ਅੱਛੇ ਤੇ ਤੁਹਾਡੀ ਨੈਚੁਰਲ ਰੂਟ ਬਣ ਗਿਆ ਦੁਬਾਰਾ, ਤਾਂ chances of blockage are very less, ਬਹੁਤ ਘੱਟ ਹੈ ਅਗਰ ਟਾਰਗੇਟ ਅੱਛੇ। ਜੇ ਟਾਰਗੇਟ ਅੱਛੇ ਨਹੀਂ ਹੈ ਤਾਂ ਵੀ ਬਾਈਪਾਸ ਦੇ ਉਹ ਸਟੈਂਟ ਵੀ ਜੇ ਅੱਛੇ ਨਹੀਂ ਹੈ ਤਾਂ ਸਟੈਂਟ ਵੀ ਬੰਦ ਹੋਣ ਦੇ ਚਾਂਸਸ ਉਨੇ ਹੀ ਹੈ।
ਹੂੰ ਬਿਲਕੁਲ।
ਡਾਇਬਟੀਜ਼ 'ਤੇ ਖਾਸ ਕਰਕੇ ਰਿਸਕ ਜ਼ਿਆਦਾ ਹੁੰਦਾ, ਕਿਉਂਕਿ ਜੇ ਉਹ ਕੰਟਰੋਲ ਨਹੀਂ ਰੱਖਦਾ।
ਹਾਂ, ਜਦੋਂ ਨਹੀਂ ਵੀ ਕਰਾਏਗਾ ਸਰ, ਫਿਰ ਜੇ ਮੰਨ ਲਓ ਸਟੰਟ ਨਹੀਂ, ਸਟੰਟਿੰਗ ਹੋਈ ਨਹੀਂ ਤੇ ਬਾਈਪਾਸ ਉਹਨੇ ਕਰਾਈ ਨਹੀਂ ਕਾਫੀ ਦੇਰ, ਉਹਦੇ ਲਾਸ ਕਿੰਨੇ ਕੁ ਆ ਫਿਰ?
ਉਹਦੇ ਅੰਦਰ ਇਹ ਹੈ ਜੀ, ਮੈਡੀਕਲ ਮੈਨੇਜਮੈਂਟ ਕਰਦੇ ਆ ਕਈ। ਉਹਦੇ ਅੰਦਰ ਦੋ ਸਭ ਤੋਂ, ਜਾਂ ਤਾਂ ਦੇਖੋ ਮਰੀਜ਼ ਨੂੰ ਦੁਬਾਰਾ ਅਟੈਕ ਆਇਆ ਤਾਂ ਉਹਦੀ ਡੈਥ ਤੱਕ ਹੋ ਸਕਦੀ ਹੈ।
ਠੀਕ ਹੈ ਸਰ।
ਜੇ ਆਪਾਂ ਕਹਿੰਦੇ ਵੀ ਚਲੋ ਮਰੀਜ਼ ਦਵਾਈਆਂ 'ਤੇ ਰਹਿ ਰਿਹਾ, ਪਰ ਜਦੋਂ ਉਹਨੂੰ ਸਟੈਂਟ ਐਡਵਾਈਸ ਕੀਤਾ ਸੀ, ਉਹਦੇ ਇਜੈਕਸ਼ਨ ਫਰੈਕਸ਼ਨ, ਜਿਹੜਾ ਫੰਕਸ਼ਨ ਕਹਿੰਦੇ ਅਸੀਂ, ਉਹ ਸੱਠ ਪਰਸੈਂਟ ਹਾਰਟ ਦੀ ਪੰਪਿੰਗ ਹੈ, ਸੱਠ ਸੱਤਰ ਪਰਸੈਂਟ ਹੈਗੀ ਹੈ, ਜਿਹੜੀ ਕਿ ਨਾਰਮਲ ਇਨਸਾਨ ਦੀ ਹੈ।
ਜਿਹੜੇ ਪੰਪਿੰਗ ਹਾਂ, ਉਹ ਜਿਵੇਂ ਕਰ ਹੂੰ
ਬਲੋਕੇਜ ਹੈਗੀ ਹੈ ਪਰ ਹਾਰਟ ਹਾਲੇ ਫਾਈਟ ਕਰ ਰਿਹਾ, ਸੱਠ ਸੱਤਰ ਪਰਸੈਂਟ ਸੰਭਾਲੀ ਬੈਠਾ। ਜੇ ਤੁਸੀਂ ਉਹਦੀ ਨਹੀਂ ਕਰਾਉਂਦੇ ਹੋ, ਉਹਨੂੰ ਮਾਈਨਰ ਅਟੈਕਸ ਆਉਂਦੇ ਰਹਿੰਦੇ, ਜਿਹਦੇ 'ਚ ਉਹਨੂੰ ਪੇਨ ਇੰਨੀ ਨਹੀਂ ਹੁੰਦੀ ਵੀ ਉਹ ਡਾਕਟਰ ਕੋਲ ਜਾਵੇ।
ਹੂੰ
ਉਹਨੂੰ ਆਇਆ ਦਰਦ, ਖਤਮ ਹੋ ਗਿਆ। ਪਰ ਉਹਦੇ ਨਾਲ ਕੀ ਹੁੰਦਾ, ਉਹਨਾਂ ਦਾ ਹਾਰਟ ਜਿਹੜਾ ਇੱਕ ਇਹੋ ਜਿਹੀ ਸਟੇਜ 'ਤੇ ਚਲਾ ਜਾਂਦਾ ਜਿੱਥੇ ਕਿ ਉਹ ਇਰਰਿਵਰਸੀਬਲ ਡੈਮੇਜ, ਮਰ ਹੀ ਜਾਂਦਾ ਉਹ ਹਿੱਸਾ।
ਹੂੰ
ਜਿਸ ਨਾੜੀ 'ਚ ਬਲੋਕੇਜ ਹੈ, ਉਹ ਨਾੜੀ ਜਿਸ ਨੂੰ ਖੂਨ ਦੇ ਰਹੀ ਹੈ, ਉਹ ਹਿੱਸਾ ਉਹਦਾ ਮਰ ਜਾਂਦਾ, ਡੈੱਡ ਹੋ ਜਾਂਦਾ।
ਠੀਕ ਹੈ।
ਅਤੇ ਉਹਦਾ ਫੰਕਸ਼ਨ ਜਿਹੜਾ ਸੱਠ 'ਤੇ ਸੀਗਾ, ਉਹ ਸੱਠ ਤੋਂ ਰਹਿ ਜਾਂਦਾ ਪੱਚੀ ਤੀਹ 'ਤੇ। ਉਹਦਾ ਫਿਰ ਕੋਈ ਇਲਾਜ ਨਹੀਂ।
ਠੀਕ ਹੈ।
ਜੇ ਇੱਕ ਵਾਰ ਫੰਕਸ਼ਨ ਤੁਹਾਡਾ ਗਿਰ ਗਿਆ, ਹਾਰਟ ਦਾ ਜਿਹੜਾ ਏਰੀਆ ਮਰ ਗਿਆ, ਮਰੇ ਨੂੰ ਨਹੀਂ ਅਸੀਂ ਜਿੰਦਾ ਕਰ ਸਕਦੇ। ਮਰੇ ਦਾ ਜਿੰਦੇ ਦਾ ਕਰ ਕੋਈ ਇਲਾਜ ਨਹੀਂ ਹੈ। ਅਸੀਂ ਉਹਨੂੰ ਆਪਟੀਮਾਈਜ਼ ਕਰ, ਪਰ ਉਹਦੇ ਬਾਅਦ ਫਿਰ ਬੰਦਾ ਦਵਾਈਆਂ 'ਤੇ ਰਹੇਗਾ ਜ਼ਰੂਰ, ਪਰ ਉਹਦਾ ਲਾਈਫ ਸਟਾਈਲ ਇੰਨਾ ਮੋਡੀਫਾਈ ਹੋ ਜਾਏਗਾ ਵੀ ਉਹ ਹੋ ਸਕਦਾ ਆਪਦਾ ਨਹਾਉਣਾ ਧੋਣਾ, ਜੋ ਨੋਰਮਲ ਬੇਸਿਕ ਐਕਟੀਵਿਟੀ ਉਹ ਵੀ ਨਾ ਕਰ ਪਾਏ। ਉਹ 'ਚ ਵੀ ਉਹਦਾ ਸਾਹ ਚੜ੍ਹਨਾ ਸ਼ੁਰੂ ਹੋ ਜਾਏਗਾ। ਨੋ ਡਾਊਟ ਉਹਨੇ ਦੋ ਸਾਲ ਆਪਦੇ ਸਟੈਂਟ ਤੋਂ ਬਚਾ ਲਏ ਜਾਂ ਬਾਈਪਾਸ ਤੋਂ ਬਚਾ ਲਿਆ, ਪਰ ਉਹਨੇ ਆਪਦੀ ਜ਼ਿੰਦਗੀ ਦਾ ਕੁਆਲਿਟੀ ਟਾਈਮ ਖਰਾਬ ਕਰ ਲਿਆ। ਜੇ ਸ਼ਾਇਦ ਉਹ ਉਹਨਾਂ ਰਿਸਕ ਵੱਧ ਗਈ, ਪਹਿਲੀ ਗੱਲ ਤਾਂ ਉਹ ਹੋ ਸਕਦਾ ਬਚੇ ਹੀ ਨਾ।
ਉਹਨਾਂ ਰਿਸਕ ਵੱਧ ਜਾਂਦਾ ਫਿਰ ਆਪਰੇਸ਼ਨ। ਹੂੰ
ਜੇ ਬਚ ਗਿਆ ਤਾਂ ਉਹਦੀ ਲਾਈਫ ਇੱਕ ਬੈੱਡ 'ਤੇ ਰਹਿ ਜੂਗੀ, ਬੈੱਡ 'ਤੇ ਰਹਿ ਜੂਗੀ ਜਾਂ ਫਿਊ ਸਟੈਪਸ ਦੀ ਰਹਿ ਜੂਗੀ, ਵੀ ਪੰਦਰਾਂ ਵੀਹ ਕਦਮ ਚੱਲਦਾ ਤੇ ਸਾਹ ਚੜ੍ਹ ਜਾਂਦਾ।
ਠੀਕ ਹੈ।
ਹੁਣ ਉਹਦਾ ਕੋਈ ਇਲਾਜ ਵੀ ਨਹੀਂ ਸਾਡੇ ਕੋਲ, ਕਿਉਂਕਿ ਹਾਰਟ ਦੀ ਪੰਪਿੰਗ ਡਾਊਨ ਹੋ ਚੁੱਕੀ ਹੈ, ਏਰੀਆ ਮਰ ਚੁੱਕਿਆ। ਜੇ ਡਾਊਨ ਹੋਈ ਹੈ ਪੰਪਿੰਗ, ਅਸੀਂ ਉਹਨੂੰ ਰਿਵਾਈਵ ਕਰੀਏ ਤਾਂ ਜੇ ਜਿੰਦਾ ਹੈ ਹਾਰਟ, ਬਟ ਜੇ ਏਰੀਆ ਮਰ ਹੀ ਚੁੱਕਿਆ ਫਿਰ ਉਹਦਾ ਕੁਛ ਨਹੀਂ ਕਰ ਸਕਦੇ।
ਹੂੰ
ਇਸ ਕਰਕੇ ਟਾਈਮਲੀ ਇੰਟਰਵੈਂਸ਼ਨ ਕਰਾਉਣੀ ਜ਼ਿਆਦਾ ਜ਼ਰੂਰੀ ਹੈ।
ਠੀਕ।
ਇਹ ਵੀ ਨਹੀਂ ਸੋਚਣਾ ਵੀ ਮੈਂ ਸੋਚ ਕੇ ਦੇਖਾਂਗਾ ਵੀ ਹੁਣ ਤਾਂ ਠੀਕ ਆ, ਮੈਂ ਚੱਲਦਾ। ਉਸ ਟਾਈਮ ਠੀਕ ਤੁਸੀਂ ਕਰ ਉਸ ਟਾਈਮ ਠੀਕ ਫੀਲ ਕਰ ਰਹੇ ਹੋ, ਪਰ ਬਲੋਕੇਜ ਜਿਹੜੀ ਹੈ ਉਹ ਟਾਈਮ ਨਾਲ it may increase. ਦਵਾਈਆਂ ਅਸੀਂ ਦਿੰਨੇ ਆ ਵੀ ਬਲੋਕੇਜ ਅੱਗੇ ਨਾ ਵਧੇ, ਪਰ ਉਹਦੇ ਨਾਲੋਂ ਲਾਈਫ ਸਟਾਈਲ ਮੋਡੀਫਿਕੇਸ਼ਨ ਵੀ ਜ਼ਰੂਰੀ ਹੈ।
ਹੂੰ
ਫੇਰ ਵੀ ਉਹ ਰੁਕਦੀ ਹੈ, ਨਹੀਂ ਰੁਕਦੀ, ਇਹ ਕਿਸੇ ਨੂੰ ਨਹੀਂ ਪਤਾ। ਨਾਈਨਟੀ ਪਰਸੈਂਟ ਚਾਂਸ ਹੈ ਉਹ ਨਹੀਂ ਰੁਕੇਗੀ ਔਰ ਫਰਦਰ ਬਲੋਕੇਜ ਵਧੇਗੀ ਔਰ ਏਰੀਆ ਡੈਡ ਹੋਏਗਾ ਹੀ।
ਮਤਲਬ ਬੇਸਿਕਲੀ ਜੋ ਡਾਕਟਰ ਸਾਹਿਬ ਦੇ ਕਹਿਣ ਦਾ ਭਾਵ ਇਹੀ ਮੈਂ ਆਪਣੇ ਦੋਸਤਾਂ ਨੂੰ ਕਹਾਂਗਾ ਵੀ ਜਦੋਂ ਕਿਸੇ ਨੂੰ ਐਡਵਾਈਜ਼ ਕੀਤਾ ਜਾਂਦਾ ਕਿਸੇ ਕਾਰਡੀਓਲੋਜਿਸਟ ਤੋਂ ਵੀ ਇਹਦੀ ਬਾਈਪਾਸ ਸਰਜਰੀ ਕਰਾਓ, ਤਾਂ ਉਦੋਂ ਹੀ ਕਰਾ ਲੈਣੀ ਚਾਹੀਦੀ ਜਿੰਨਾ ਤੁਸੀਂ ਲੇਟ ਹੁੰਦੇ ਹੋ। ਕਈ ਵਾਰੀ ਚਲੋ ਡਾਕਟਰਾਂ ਦੀ ਵਜ੍ਹਾ ਨਾਲ ਵੀ ਲੇਟ ਹੋ ਜਾਂਦੇ ਆਪਾਂ, ਜਿਵੇਂ ਵੱਡੇ ਇੰਸਟੀਚਿਊਟ ਜਿਵੇਂ ਪੀ ਜੀ ਆਈ ਵਗੈਰਾ ਵੀ ਬਾਈਪਾਸ ਸਰਜਰੀ ਕਰਦੇ ਆ, ਕਿਉਂਕਿ ਉੱਥੇ ਨੰਬਰ ਆਫ ਪੇਸ਼ੈਂਟ ਇੰਨਾ ਜ਼ਿਆਦਾ, ਤਿੰਨ ਚਾਰ ਸਟੇਟ ਦਾ ਲੋਡ ਹੈ, ਉਹ ਵੀ ਇੱਕ ਸੀਮਾ ਤੱਕ ਹੀ ਕਰ ਸਕਦੇ, ਇਸ ਕਰਕੇ ਉੱਥੇ ਸਾਲ ਸਾਲ ਡੇਢ ਡੇਢ ਸਾਲ ਲੱਗ ਜਾਂਦਾ। ਅਤੇ ਇਹ ਜਿ ਜਿਵੇਂ ਕਿ ਸਾਡੇ ਕੋਲ ਵੀ ਅਸੀਂ ਬਾਈਪਾਸ ਸਰਜਰੀ ਡਾਕਟਰ ਸਾਹਿਬ ਕਰਦੇ ਆ, ਸਾਡੇ ਕੋਲ ਵੀ ਇਹ ਚੀਜ਼ਾਂ ਹੁੰਦੀਆਂ ਨੇ, ਲੇਕਿਨ ਸਾਡੇ ਕੋਲ ਕੀ ਹੈ, patient within two to three days ਹੀ ਅਸੀਂ, ਜੇ ਕੋਈ ਐਮਰਜੈਂਸੀ ਫਿਰ ਤਾਂ ਉਸੇ ਦਿਨ ਵੀ ਕਰ ਦਿੰਦੇ ਹਾਂ, ਅਦਰਵਾਈਜ਼ ਦੋ ਤਿੰਨ ਦਿਨ 'ਚ ਅਸੀਂ ਪ੍ਰੋਸੀਜਰ ਤਿਆਰ ਕਰਕੇ ਉਹਦੀ ਬਾਈਪਾਸ ਸਰਜਰੀ ਕਰ ਦਿੰਦੇ ਹਾਂ। ਜਿਹਦੇ 'ਚ ਜਿਵੇਂ ਆਯੁਸ਼ਮਾਨ ਹੈ, ਉਹ 'ਚ ਟੋਟਲੀ ਹੰਡਰਡ ਪਰਸੈਂਟ ਹੀ ਫ੍ਰੀ ਹੈ ਬਾਈਪਾਸ ਸਰਜਰੀ। ਈ ਐਸ I ਹੈ, ਈ ਸੀ ਐਚ ਐਸ ਹੈ, ਆਰਮੀ ਦੇ ਜਿਵੇਂ ਪੇਸ਼ੈਂਟ ਹੈ, ਈ ਸੀ ਐਚ ਐਸ ਹੈ, ਈ ਐਸ I ਹੈ, ਐਕਸ ਜਿਹੜੇ ਉਹ ਤੁਹਾਡੇ ਫੈਕਟਰੀਜ਼ ਵਗੈਰਾ ਦੇ ਮੁਲਾਜ਼ਮ ਹੈ, ਜਾਂ ਮਤਲਬ ਕਿ ਆਯੁਸ਼ਮਾਨ ਕਾਰਡ ਜਿਹਨਾਂ ਦੇ ਬਣੇ ਹੋਏ ਆ, ਭਾਵੇਂ ਉਹ ਕਿਸੇ ਵੀ ਸਟੇਟ ਦੇ, ਉਹਨਾਂ ਦੇ ਟੋਟਲੀ ਫ੍ਰੀ ਹੈ। ਸੋ ਡਾਕਟਰ ਸਾਹਿਬ ਨੇ ਜਿਵੇਂ ਦੱਸਿਆ, ਜਿੰਨਾ ਤੁਸੀਂ ਲੇਟ ਹੋਣਾ ਉਨਾ ਲੋਸ ਜ਼ਿਆਦਾ। ਅਦਰਵਾਈਜ਼ ਕੀ ਹੈ, ਪੇਸ਼ੈਂਟ ਤੀਜੇ ਦਿਨ ਤਾਂ ਅਸੀਂ ਚੌਥੇ ਦਿਨ ਡਿਸਚਾਰਜ ਹੀ ਕਰ ਦਿੰਦੇ ਪੇਸ਼ੈਂਟ।
ਤੀਜੇ ਚੌਥੇ ਦਿਨ ਨਾਰਮਲੀ ਡਿਸਚਾਰਜ ਹੋ ਜਾਂਦਾ।
ਹਾਂ, ਸੋ ਮੇਰੀ ਸਭ ਨੂੰ ਰਿਕੁਐਸਟ ਹੈ ਵੀ ਜਦੋਂ ਕਿਸੇ ਨੂੰ ਕੋਈ ਐਡਵਾਈਜ਼ ਹੋ ਜਾਂਦੀ ਚੀਜ਼ਾਂ ਇਹ, ਉਹਨੂੰ ਇਗਨੋਰ ਨਾ ਕਰੋ। ਕਿਤੇ ਵੀ ਜਿੱਥੇ ਵੀ ਤੁਸੀਂ ਨੇੜੇ ਰਹਿੰਦੇ ਹੋ, ਕਿਸੇ ਅੱਛੀ ਹੋਸਪਿਟਲ ਦੇਖ ਕੇ ਉੱਥੇ ਦੀ ਬਾਈਪਾਸ ਸਰਜਰੀ, ਭਾਵੇਂ ਤੁਸੀਂ ਪੰਜ ਲੱਖ ਦੇ ਕਾਰਡ ਆਯੁਸ਼ਮਾਨ ਕਾਰਡ 'ਚੋਂ ਕਰਾਓ, ਫ੍ਰੀ ਹੋ ਜਾਂਦੀ ਹੈ। ਸਿਰਫ ਮਤਲਬ ਟੈਸਟ ਜਿਹੜੇ ਪਹਿਲੇ ਹੁੰਦੇ ਆ ਉਹਨਾਂ ਦੇ ਚਾਰਜਿਸ ਹੁੰਦੇ, ਅਦਰਵਾਈਜ਼ ਕੋਈ ਵੀ ਪੈਸਾ ਨਹੀਂ ਲੱਗਦਾ। ਸੋ ਮੈਂ ਸਭ ਨੂੰ ਇਹੀ ਰਿਕੁਐਸਟ ਕਰਾਂਗਾ, ਜਿੱਥੇ ਵੀ ਜਿਸ ਡਾਕਟਰ ਨੂੰ ਕੋਈ ਐਡਵਾਈਸ ਕਰਦਾ ਉਹਨੂੰ ਜ਼ਰੂਰ ਮੰਨਿਆ ਕਰੋ, ਜਿਹਦੇ ਨਾਲ ਤੁਹਾਡੀ ਜ਼ਿੰਦਗੀ ਹੋਰ ਸੇਫ ਰਹੇਗੀ। Thank you, ਨਮਸਕਾਰ।
ਨਮਸਕਾਰ।